ਮੇਰਾ ਯਾਰ ਮਨ ਜਿਹਾ ਨਹੀਂ ਖਲੋਣ ਡਿਆ ਵੀ ਰਾਹ 'ਚ ਵੀ ਮੈਂ ਇਹਨੂੰ ਬੁਲਾਇਆ ਨਹੀਂ ਜਾਂਦਿਆਂ, ਤੇ ਘਰ ਵੀ ਛੱਡ ਆਇਆ ਵਾਂ, ਤੇ ਬਾਅਦ 'ਚ ਕੋਈ ਭਾਬੀ ਕੋਲੋਂ ਵੀ ਨਹੀਂ ਪੁੱਛਿਆ ਵੀ ਫੋਨ ਫਾਨ ਆਇਆ ਜਾਂ ਨਹੀਂ। ਪਤਾ ਨਹੀਂ ਕਿਸੇ ਨਾਲ ਗਲੀ 'ਚ ਵੇਖ ਵੂਖ ਨਾ ਲਿਆ ਹੋਵੇ, ਗੱਲਾਂ ਕਰਨ ਵਾਲੇ ਬੜੇ ਹੁੰਦੇ ਆ। ਕੀ ਪਤਾ, ਰੱਬ ਜਾਣੇ। ਭਾਬੀ ਨਾਲ ਕਰਾਂ ਗੱਲ ਉਦਾਂ ਘਰ ਜਾ ਕੇ, ਆਪੇ ਭਾਬੀ ਜੋਤੀ ਕੋਲੋਂ ਫੋਨ ਲਵਾਊ ਜਾਂ ਆਪ ਫੋਨ ਕਰ ਲਊਗੀ। ਕਰਦਾ ਯਾਰ ਕੋਈ ਨਾ ਕੋਈ ਨਾ ਹਿਸਾਬ ਕਿਤਾਬ। ਜਾਨਾ ਵਾਂ ਪੱਠੇ ਵੱਢ ਕੇ, ਛੇਤੀ ਛੇਤੀ ਵੱਢਾਂ, ਏਦਾਂ ਦੇ ਗੱਲਾਂ ਨਹੀਂ ਮੁੱਕਣੀਆਂ। ਮੈਂ ਤੇ ਸਹਿਲ ਵੀ ਆਣ ਕੇ ਲੰਮੇ ਪੈ ਗਿਆ ਮੇਲੇ ਤੋਂ, ਹੈਂ, ਵੀ ਕੰਮ ਕਾਰ ਹੀ ਕੋਈ ਕਰ ਲਾਂ। ਮੈਨੂੰ ਪਤਾ ਸਾਰਾ ਹੀ ਇਹਦਾ ਮੁੰਡੇ ਦਾ ਵਿਗੜ ਗਿਆ ਵਾ, ਭਾਬੀ ਨੇ ਚੜ੍ਹਾ ਲਿਆ ਇਹਨੂੰ ਭੂਏ। ਭਾਬੀ ਨਹੀਂ ਕੁਛ ਵੀ ਇਹਨੂੰ ਕਹਿੰਦੀ। ਕਈ ਵਾਰੀ ਨਾ ਭੂਏ ਚੜ੍ਹਾਇਆ ਚੜ੍ਹਾਇਆ ਹੀ ਕੰਮ ਖਰਾਬ ਹੋ ਜਾਂਦਾ ਹੁੰਦਾ। ਯਾਰ ਪਤਾ ਨਹੀਂ ਇਹਦੇ ਰਿਸ਼ਤੇ ਦੀ ਗੱਲ ਜਿਹੀ ਤੁਰਨ ਡਈ ਸੀ, ਪਤਾ ਨਹੀਂ ਵਿਚੋਲਾ ਕਿਹੜਾ ਈ ਓ, ਨਹੀਂ ਤੇ ਵਿਚੋਲਾ ਹੀ ਨਾ ਚੁੱਕ ਦਈਏ। ਪਤਾ ਤੇ ਲਾਉਣਾ ਹੀ ਪੈਣਾ ਵਾ। ਏਦਾਂ ਪੱਠੇ ਵੱਢ ਬਣ ਕੇ ਨਹੀਂ ਓ ਤੇਰੇ ਕੋਲ ਘਰ ਵਸਾਇਆ ਜਾਣਾ। ਭਾਬੀ ਤੇ ਗੱਲੀਂ ਬਾਤੀਂ ਗੱਲ ਕਰਦੀ ਆ, ਬਾਕੀ ਨਾ ਸਾਰੀਆਂ ਗੱਲਾਂ ਆਪ ਹੀ ਕਰਨੀਆਂ ਪੈਣੀਆਂ ਵਾ, ਮੂੰਹੋਂ ਕਹਿਣਾ ਪੈਣਾ ਮੈਨੂੰ ਲੱਗਦਾ ਭਾਬੀ ਨੂੰ। ਭਾਬੀ ਸਮਝਦੀ ਨਹੀਂ ਆ ਗੱਲਬਾਤ ਜੀ। ਹੈਂ, ਕੋਈ ਨਹੀਂ, ਕਰਾਉਣਾ ਭਾਬੀ ਕੋਲੋਂ ਹੀ ਫੋਨ, ਫੇਰ ਹੀ ਮਨ ਨੂੰ ਸਕੂਨ ਜਿਹਾ ਆਉਣਾ ਵਾ। ਏਦਾਂ ਕਰਾਂ, ਨਹੀਂ ਤੇ ਜੋਤੀ ਦਾ ਮਾਰਾਂ ਤਰਲਾ, ਜੋਤੀ ਕੋਲੋਂ ਨਾ ਲਵਾਂ ਨੰਬਰ ਨੂੰਬਰ, ਪਿਆਰ ਨਾਲ ਪੁੱਛ ਕੇ ਕੋਈ ਗੱਲਾਂ ਗੱਲਾਂ 'ਚ ਮੈਂ ਹੀ ਫੋਨ ਲਾ ਕੇ ਪੁੱਛ ਲੈਣਾ ਆਪ ਹੀ। ਹੈਂ, ਕੀ ਪਤਾ ਅਗਲੀ ਦੇ ਮਨ ਦੇ ਵਿੱਚ ਮੇਰੇ ਵੱਲੋਂ ਕੋਈ ਗੱਲਬਾਤ ਹੈਗੀ ਵੀ ਆ ਜਾਂ ਨਹੀਂ ਹੈਗੀ। ਮੈਂ ਐਵੇਂ ਆਪਣੀਆਂ ਹੋਰ ਹੀ ਲੰਮੀਆਂ ਕਹਾਣੀਆਂ ਪਾਈ ਬੈਠਾ ਵਾਂ। ਚੱਲ ਪਹਿਲਾਂ ਪੱਠੇ ਵੱਢਾਂ, ਆਹ ਕੰਮ ਖਤਮ ਕਰਾਂ, ਫੇਰ ਦੂਜੇ ਨੂੰ ਹੱਥ ਪਾਉਣਾ ਵਾਂ ਛੇਤੀ ਛੇਤੀ।
ਮੰਮੀ ਹੁਣੀ ਕਿੰਨਾ ਹੀ ਟਾਈਮ ਲਾ ਆਏ, ਅਜੇ ਤੱਕ ਨਹੀਂ ਆਏ। ਕੱਪੜੇ ਧੋ ਕੇ ਮੈਂ ਸੁੱਕਣੇ ਵੀ ਪਾ ਤੇ, ਸੁੱਕ ਵੀ ਗਏ ਆ, ਪਰ ਉਹ ਹਜੇ ਤੱਕ ਨਹੀਂ ਮੁੜੇ ਤੇ। ਵੇਖਾਂ ਭਲਾ ਕਿਤੇ ਆਉਣ ਤੇ ਨਹੀਂ। ਹਜੇ ਤੇ ਕਿਤੇ ਆਉਂਦੇ ਦਿਖਦੇ ਹੀ ਨਹੀਂ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਇੱਥੇ ਦੁਕਾਨ ਕੀੜੀ ਵਾਲਿਆਂ ਦੀ ਦੁਕਾਨ ਆ ਤੇ ਉਹ ਦਵਾਈ ਦਿੰਦੇ ਆ ਉਹਦੀ ਪਥਰੀ ਦੀ।
ਆ ਨਾਲ ਦੀ
ਆ ਨਾਲ ਦੀ ਦੁਕਾਨ ਆ।
ਭਾਜੀ, ਕੱਪੜੇ ਦਿਖਾਓ, ਬਣਾਉਣੀ ਤੇ ਵਰੀ ਆ, ਪਰ ਠੀਕ ਠੀਕ ਹੋਣ, ਬਹੁਤੇ ਮਹਿੰਗੇ ਨਾ ਹੋਣ।
ਠੀਕ ਹੈ ਜੀ, ਮਤਲਬ ਕਿੰਨੀ ਕੁ ਰੇਂਜ ਤੱਕ ਦੇ
ਤੁਸੀਂ ਵੇਖ ਲਓ ਹਿਸਾਬ ਜੇ ਨਾ ਹੋਣ।
ਆ ਦੇਖੋ, ਚੱਲੇਗਾ ਸਿਲਕ ਚ ਅੱਜ ਕੱਲ੍ਹ ਜੋ ਚੱਲ ਰਿਹਾ। ਨਾਲ ਦੁਪੱਟਾ ਹੈਗਾ ਤੇ ਨਾਲ ਦਾ ਕਿਆ ਦੇਖੋ, ਇਹ ਅੱਜ ਕੱਲ੍ਹ ਬਹੁਤ ਚੱਲ ਰਿਹਾ ਇਹ ਕੱਪੜਾ।
ਹਾਂਜੀ, ਚੱਲ ਜਾਣਾ ਆ ਚਲੋ।
ਹਾਂਜੀ, ਇਸ ਤਰ੍ਹਾਂ ਦੇ ਕਲਰ ਤੁਹਾਨੂੰ ਇਹ 'ਚ ਹੋਰ ਮਿਲ ਜਾਣ। ਇਹ ਦੁਪੱਟਾ ਹੈਗਾ ਨਾਲ ਇਸ ਇਹ ਦੇਖੋ ਕਲਰ ਬਹੁਤ।
ਭਾਜੀ, ਏਡੇ ਵਧੀਆ ਨਾ ਵਿਖਾਓ, ਠੀਕ ਠੀਕ ਵਿਖਾਓ, ਜਿਹੜੀ 500-600 ਵਾਲੀ ਰੇਂਜ ਹੋਵੇ।
ਅੱਛਾ, ਤੁਸੀਂ ਨੋਗੇ ਵਗੈਰਾ ਲਾਉਣੇ ਹੈਗੇ ਆ?
ਨੌਂਗੇ ਲਾਉਣੇ ਆ, ਨਾਲ ਦੇਣ ਲੈਣ ਵਾਲੇ ਕਰਨੇ ਆ, ਆਪਾਂ ਇੰਨੇ ਮਹਿੰਗੇ ਨਹੀਂ ਲੈਣੇ।
ਹੈਲੋ, ਇਹ ਹੈਗਾ ਫਿਰ ਮਸਲੀਨ ਦੇ ਵਿੱਚ।
ਆਹੋ।
ਹਾਂਜੀ, ਇਹ ਦੇਖੋ, ਇੱਕ ਕਲਰ ਤੁਹਾਨੂੰ ਮਿਲਣਗੇ ਇਹ ਸਾਰੇ।
ਆਹੋ, ਲਾਉਣ ਦੇਣ ਲੈਣ ਵਾਲੇ ਤੇ ਏਦਾਂ ਦੇ ਹੁੰਦੇ ਆ।
ਹਾਂਜੀ, ਇੱਕ ਇਹ ਕਾਟਨ ਦੇ ਵਿੱਚ ਆਏਗਾ, ਇਹ ਵੀ ਕਾਟਨ ਦੇ ਵਿੱਚ ਆਏਗਾ। ਮਤਲਬ ਤੁਹਾਨੂੰ ਸਭ 500-500 ਰੇਂਜ 'ਚ ਮਿਲਣਗੇ ਵਾਲੇ ਸੂਟ ਇਹ ਵਾਲੇ ਕਾਟਨ ਦੇ ਵਿੱਚ। ਇਹ ਦੇਖੋ, ਕਲਰ ਕਾਫੀ ਹੈਗੇ ਇਹਦੇ।
ਚਲੋ ਆਹ ਇੱਕ ਮੈਨੂੰ ਵਧੀਆ ਜਿਹਾ ਵਿਖਾ ਦਿਓ, ਮੈਂ ਆਪਣੇ ਲਈ ਲੈਣਾ ਵਾ।
ਆਪਣੇ ਵਾਸਤੇ ਵੇਖਣਾ?
ਹਾਂਜੀ।
ਠੀਕ ਹੈ। ਤੇ ਚੱਲੇਗਾ ਇਸ ਤਰ੍ਹਾਂ ਗ੍ਰੇਸ ਕਾਟਨ ਦੇ ਵਿੱਚ। ਇਹ ਵੈਸੇ ਵੀ ਤੁਹਾਡਾ ਅੱਗੋਂ ਗਰਮੀ ਦੇ ਮੌਸਮ 'ਚ ਹੀ ਪੈ ਜਾਏਗਾ। ਪਿਓਰ ਗ੍ਰੇਸ ਕਾਟਨ 'ਚ ਹੈਗਾ ਜੀ, ਨਾਲ ਪਿਓਰ ਦਾ ਦੁਪੱਟਾ ਹੈਗਾ ਜੀ ਇਹਦਾ। ਇਹ ਕਲਰ ਦੇ
ਹਾਂਜੀ, ਆਹ ਵਾਲਾ ਕਰ ਦਿਓ।
ਇੱਕ ਹੈਂਡ ਵਰਕ 'ਚ, ਇਹ ਵੀ ਬਹੁਤ ਵਧੀਆ ਆਈਟਮ ਹੈਗੀ ਹੈ ਹੈਂਡ ਵਰਕ ਦੇ ਵਿੱਚ।
ਹਾਂਜੀ, ਵਧੀਆ ਵਾ, ਠੀਕ ਹੈ।
ਠੀਕ, ਹੋਰ ਕੋਈ ਆਈਟਮ ਇਸ ਤੋਂ ਇਲਾਵਾ?
ਬਸ।
ਬਸ
ਹਾਂਜੀ।
ਇਹ ਸੂਟ ਹੋ ਗਿਆ ਤੁਹਾਡੇ, ਇਹ ਦੋ ਇਹ ਹੋ ਗਏ। ਇਹ ਕਿੰਨੇ?
ਹਾਂਜੀ, ਚਾਰ ਜੀ।
ਤਿੰਨ, ਚਾਰ।
ਹਾਂਜੀ।
ਠੀਕ ਠੀਕ ਹੈ ਜੀ, ਇਹ ਛੇ ਸੂਟ ਹੋ ਗਏ ਤੁਹਾਡੇ।
ਹਾਂਜੀ, ਕਰ ਦਿਓ ਜਲਦੀ ਜਲਦੀ।
ਠੀਕ ਹੈ ਜੀ,
ਆਹੇ ਅੱਜ ਤੇ ਜਦੋਂ ਗੇਟ ਖੜਕਦਾ ਮੈਂ ਤੇ ਬਾਹਰ ਨੂੰ ਵੇਖੀ ਜਾਂਦੀ, ਸੁੱਖ ਪਤਾ ਨਹੀਂ ਕਿਉਂ ਨਹੀਂ ਆਈ। ਸਾਬੀ ਕਿੱਥੇ ਕੁ ਜੇ ਤਾਰ ਕੇ ਆਇਆ ਈ ਉਹ, ਕਿਤੇ ਕਿਸੇ ਨੇ ਵੇਖ ਤੇ ਨਹੀਂ ਲਿਆ ਸਾਬੀ ਦੇ ਮਗਰ ਬੈਠਿਆਂ ਹੈਂ। ਤੇ ਅੱਜ ਦਿਲ ਵੀ ਨਹੀਂ ਆ ਮੇਰਾ ਲੱਗਣ ਡਿਆ, ਅੱਜ ਉਦੋਂ ਉਦੋਂ ਕਰਨ ਡਿਆ ਦਿਲ ਹੈ, ਜਿੱਦਾਂ ਨਾ ਆਪਣੀ ਆਪਣੀ ਜੀ ਲੱਗਦੀ ਆ। ਜਦੋਂ ਆਉਂਦੀ ਕਿਤੇ ਮੇਰਾ ਕੁੱਟ ਕੇ ਜੱਫੀ ਪਾਉਂਦੀ ਆ, ਠੰਡ ਜੀ ਪੈਂਦੀ ਆ ਵੀ ਸੁੱਖ ਆ ਗਈ ਆ, ਰੌਣਕ ਜੀ ਘਰ ਚ ਹੋ ਜਾਂਦੀ। ਕੱਲੀ ਬੈਠੀ ਆ, ਕੱਲੇ ਬੰਦੇ ਦਾ ਕੁਛ ਨਹੀਂ ਹਾਲ। ਹੁਣ ਸੁੱਖ ਨੂੰ ਮੈਂ ਵੇਖਾਂ, ਜੋਤੀ ਨੂੰ ਪੁੱਛਾਂ ਵੀ ਸੁੱਖ ਆਈ ਕਿਉਂ ਨਹੀਂ ਆ, ਪੁੱਛਣਾ ਹੀ ਪੈਣਾ ਮੈਨੂੰ ਲੱਗਦਾ।
ਹੈਲੋ,
ਚਲੋ ਭਾਜੀ, ਠੀਕ ਹੈ ਫਿਰ।
ਓਕੇ ਜੀ।
ਇਹਦੇ ਵੀ ਸੂਟ ਦੇ ਹੀ ਜਾਂਦੀ ਆ ਸੀਨੇ ਸੀ ਹੁਣ ਕੀ ਪਤਾ ਟਾਈਮ ਥੋੜਾ ਵਾ, ਘਰ ਕਿੱਥੇ ਸੀਤੇ ਜਾਣੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਪੁੱਤ ਆਹ ਨਾ ਸੂਟ ਵਾ ਦੋ ਤੇ ਇਹ ਸੀਂਦੀ ਮੇਰੀ ਕੁੜੀ ਦੇ ਦਿਹਾੜੀ ਡੰਗ 'ਚ ਚਾਹੀਦੇ ਆ।
ਹਾਂਜੀ। ਠੀਕ ਆ। ਇੰਨੀ ਛੇਤੀ ਆਂਟੀ?
ਜੇ ਹੋ ਜਾਊਗਾ ਤੇ ਕੱਲ ਸ਼ਾਮਾਂ ਤੱਕ ਹੀ ਦੇ ਦੀ।
ਠੀਕ ਆ, ਕੋਈ ਗੱਲ ਨਹੀਂ, ਮੈਂ ਸੀ ਦੂੰਗੀ।
ਤੇ ਵਧੀਆ ਸੀਵੀਂ ਥੋੜੇ ਚੰਗਾ।
ਠੀਕ ਜੇ।
ਉਦਾਂ ਤੇ ਮੈਂ ਘਰ ਵੀ ਸੀਣਾ ਨਹੀਂ ਤੇ ਪਰ ਟਾਈਮ ਥੋੜਾ ਵਾ।
ਹਾਂਜੀ, ਠੀਕ ਆ। ਕੋਈ ਗੱਲ ਨੀ।
ਆਹੋ, ਮੈਂ ਆਈ ਵੀ ਪਹਿਲੀ ਵਾਰੀ ਆ, ਹੁਣ ਮੈਨੂੰ ਇੰਨਾ ਵੀ ਨਹੀਂ ਪਤਾ ਵੀ ਚੰਗੇ ਆ ਕਿ ਮਾੜੇ ਸੀਏਗੀ। ਹੁਣ ਚੰਗੇ ਸੀਵੀਂ ਮੇਰੀ ਧੀ।
ਆਂਟੀ, ਕੋਈ ਗੱਲ ਨੀ, ਸੋਹਣੇ ਵਧੀਆ ਸੀ ਕੇ ਦੇਵਾਂਗੇ।
ਆਹੋ, ਚੰਗੇ ਸੀਵੀਂ ਵਧੀਆ ਚੰਗਾ।
ਹਾਂਜੀ।
ਇੱਕ ਆਈ ਓ ਚੰਗਾ।
ਹਾਂਜੀ।
ਤੇ ਵੇਖ ਲਈ ਤੂੰ ਜੇ ਕੋਈ ਲੈਸ ਲੂਸ ਲੱਗਣੀ ਹੋਊਗੀ ਤੇ ਥੋੜਾ ਢੰਗ ਤਰੀਕੇ ਦੇ ਨਾਲ।
ਹਾਂਜੀ, ਆਹੀ ਲੱਗਣੀ, ਗੋਲਡਨ ਕਲਰ ਦੀ ਲੱਗਣੀ ਹੈ, ਇਹੀ ਮੈਂ ਲਾ ਦੂੰਗੀ।
ਆਹੋ, ਤੇ ਵੇਖ ਲਈ ਉਸ ਹਿਸਾਬ ਨਾਲ ਕਰ ਲਈ ਹੈਂਡਲ ਜੇ ਹਿਸਾਬ ਨਾਲ ਸੂਟ ਵਾ ਹੈਂ।
ਠੀਕ ਜੀ।
ਠੀਕ ਹੈ।
ਹਾਂਜੀ।
ਚੱਲ ਕੱਲ ਸ਼ਾਮ ਨੂੰ ਮੈਂ ਘੱਲ ਦੂੰਗੀ ਚੰਗਾ।
ਠੀਕ ਜੀ ਆਂਟੀ, ਕੋਈ ਗੱਲ ਨੀ।
ਠੀਕ।
ਆ ਗਿਆ ਸਾਬੀ?
ਆਹੋ ਭਾਬੀ, ਬੈਠੇ ਜੇ?
ਵੇਖੀ।
ਸਹਿਲ ਨਹੀਂ ਉੱਠਿਆ ਹਲੇ?
ਨਹੀਂ, ਸਹਿਲ ਨਹੀਂ ਉੱਠਿਆ ਹਜੇ ਤੇ ਮੈਂ ਤੇ ਵੇਖਣ ਡਈ, ਸੁੱਖ ਵੀ ਨਹੀਂ ਆਈ।
ਉਹ ਮੈਂ ਪੁੱਛਣ ਲੱਗਾ ਵੀ ਟਿਊਸ਼ਨ ਪੜਾਉਣ ਨਹੀਂ ਆਉਣਾ ਉਹਨੇ?
ਮੈਂ ਨਹੀਂ, ਤੂੰ ਕਿੱਥੇ ਕਿੱਥੇ ਛੱਡ ਕੇ ਆਇਆ ਸੀ ਉਹਨੂੰ?
ਭਾਬੀ, ਕੱਲ ਵੀ ਦੱਸਿਆ ਸੀ ਉਹਨਾਂ ਦੇ ਮੋੜ ਦੇ ਉੱਤੇ ਨਾ ਏਦਾਂ ਘਰ ਅੰਦਰ ਜੇ ਕਰਕੇ ਮੈਂ ਮੋੜ ਤੋਂ ਉਰਲੇ ਪਾਸੇ ਤਾਰ ਕੇ ਆ ਗਿਆ ਸੀ।
ਕਿਸੇ ਨੇ ਵੇਖ ਤੇ ਨਹੀਂ? ਮੈਂ ਕਿਹਾ ਕਿਸੇ ਨੇ ਵੇਖ ਤੇ ਨਹੀਂ ਲਿਆ?
ਨਹੀਂ ਵੇਖਣਾ ਕਿੰਨੇ, ਉੱਥੇ ਮਿਸਤਰੀ ਜੇ ਲੱਗੇ ਸੀ ਗਲੀ ਦੇ ਵਿੱਚ, ਬਾਕੀ ਹੋਰ ਤੇ ਕਿਸੇ ਨੇ ਵੀ ਨਹੀਂ ਵੇਖਿਆ।
ਹਾਂ।
ਨਾ।
ਮੈਂ ਨਹੀਂ ਕਿਤੇ ਉਹ ਝੂਠ ਬੋਲ ਕੇ ਆਉਂਦੀ ਸੀ ਨਾ ਵੀ ਮੈਂ ਤੇ ਚੱਲੀ ਆ ਬੁਟੀਕ ਤੇ, ਤੇ ਆਉਂਦੀ ਤੇ ਟਿਊਸ਼ਨ ਪੜਾਉਣ ਸੀ।
ਹਾਂ।
ਮੈਂ ਨਹੀਂ ਕਿਸੇ ਨੇ ਵੇਖ ਨਾ ਲਿਆ, ਉਹਦੀ ਮਾਂ ਨੂੰ ਨਾ ਦੱਸਤਾ ਹੋਏ।
ਨਹੀਂ ਨਹੀਂ, ਮੈਂ ਤੇ ਉਸੇ ਵੇਲੇ ਜਿੱਦਾਂ ਲਾ ਲਓ ਤਾਰ ਕੇ ਤੇ ਨਿਕਲਦੀ ਕੀਤੀ, ਮੈਂ ਤੇ ਕਿਸੇ ਦੇ ਅੱਖ ਫੜਕਦੇ ਹੀ ਮੈਂ ਵਾਪਸ ਆ ਗਿਆ। ਜੋਤੀ ਨੂੰ ਕਹਿਣਾ ਫੋਨ ਫਾਨ ਲਾ ਕੇ ਪੁੱਛੇ।
ਮੈਂ ਤੇ ਅੱਗੇ ਸੋਚਣ ਡਈ ਵੀ ਜੋਤੀ ਨੂੰ ਕਹਿੰਦੀ ਆ ਵੀ ਪੁੱਛੇ ਭਲਾ, ਮੇਰੇ ਕੋਲ ਤਾਂ ਨੰਬਰ ਵੀ ਹੈ ਨਹੀਂ ਉਹਦਾ ਵਿਚਾਰੀ ਦਾ।
ਭਾਬੀ, ਤੁਸੀਂ ਕੱਲ ਇੱਥੇ ਗੱਲਾਂ ਕਰਨ ਡੇ ਬੈਠੇ ਤੇ ਰਿਸ਼ਤੇ ਰੁਸ਼ਤੇ ਦੀ ਕੋਈ ਗੱਲ ਕਰਨ ਡੇ ਸੀ ਨਾ?
ਹਾਂ। ਉਹ ਹੀ ਤੇ ਮੈਂ ਸੋਚਣ ਡਈ ਆ ਵੀ ਕਿਤੇ ਠਾਕਾ ਠੂਕਾ ਤੇ ਨਹੀਂ ਉਹਦਾ ਲੱਗਣਾ।
ਪਤਾ ਨਹੀਂ ਆ।
ਉਹ ਆਂਦੇ ਮੁੰਡਾ ਵੇਂਹਦੇ ਫਿਰਦੇ, ਉਹ ਮੈਨੂੰ ਸੁੱਖ ਦੱਸਦੀ ਸੀ।
ਪਰ ਜੇ ਠਾਕਾ ਲੱਗਣਾ ਹੁੰਦਾ ਤੇ ਇਹਨੂੰ ਪਤਾ ਹੀ ਹੋਣਾ ਸੀ, ਕੱਲ ਤੁਹਾਨੂੰ ਦੱਸ ਹੀ ਦੇਣਾ ਸੀ ਵੀ ਮੇਰਾ ਠਾਕਾ ਲੱਗਣਾ ਵਾ।
ਉਹਨੂੰ ਵਿਚਾਰੀ ਨੂੰ ਕੀ ਪਤਾ ਨਿਆਣੀ ਨੂੰ, ਕਰਨਾ ਤੇ ਉਹਦੀ ਮਾਂ ਨੇ ਸਭ ਕੁਛ, ਤੈਨੂੰ ਵੀ ਕੁਛ ਨਹੀਂ ਪਤਾ ਲੱਗਦਾ ਸਾਬੀ।
ਮਾਂ ਵੀ ਮਤਰਈ ਆ ਨਾ, ਕੀ ਪਤਾ।
ਆਹੋ, ਮਤਰੇਈ ਮਾਂ, ਉਹਨੇ ਕੀ ਪਤਾ ਕੀ ਸੋਚਿਆ ਹੋਣਾ ਤੇ ਕੀ ਨਹੀਂ।
ਹੂੰ।
ਸਾਰੀ ਗੱਲ ਤੇ ਇੱਥੇ ਮੁੱਕਦੀ ਆਣ ਕੇ।
ਆਹੋ ਭਾਬੀ, ਮੈਂ ਵੀ ਇੱਕ ਦਿਲ ਦੀ ਗੱਲ ਦੱਸਾਂ?
ਦੱਸ ਤੇ ਤੂੰ ਦੱਸ, ਆਪਣੀ ਭਾਬੀ ਕੋਈ ਲੁਕੋ ਰੱਖਣਾ?
ਭਾਬੀ,
ਸਾਬੀ, ਤੈਨੂੰ ਮੈਂ ਪੁੱਤਾਂ ਵਾਂਗੂ ਸਮਝਦੀ ਆਂ ਤੂੰ।
ਮੈਨੂੰ ਨਾ ਕੁੜੀ ਪਸੰਦ ਆ ਗਈ ਸੀ ਉਹ। ਮੈਂ ਕਿਹਾ ਸੀ ਚੱਲ ਭਾਬੀ ਨਾਲ ਹੀ ਗੱਲ ਤੋਰੂੰਗਾ, ਜੋਤੀ ਵਿੱਚ ਪਾ ਪੂ ਕੇ ਤੇ।
ਸੱਚੀ? ਹਾਂ। ਤੇ ਮੈਂ ਤੇ ਅੱਗੇ ਤੈਨੂੰ ਕਿਹਾ ਸੀ ਉਦਣ ਹੀ, ਮੈਂ ਤੈਨੂੰ ਆਖਿਆ ਨੀ ਤੈਨੂੰ ਸੋਹਣੀ ਲੱਗੀ ਆ, ਤੇ ਤੂੰ ਗਾੜੀਆਂ ਨਾ ਨਹੀਂ ਨਹੀਂ ਭਾਬੀ ਨਹੀਂ। ਤੇ ਜੇ ਤੂੰ ਉਦਣ ਦਾ ਦੱਸਿਆ ਹੁੰਦਾ ਤੇ ਉਦਣ ਦੀ ਮੈਂ ਗੱਲ ਤੋਰ ਲੈਣੀ ਸੀ ਨਾ। ਮੈਂ ਤੇ ਆਨੀ ਸੀ ਵੀ ਜੋਤੀ ਨੂੰ ਪੁੱਛਦੀ, ਤੂੰ ਨਹੀਂ ਮੈਨੂੰ ਜਾਣ ਦਿੰਦਾ ਕਿਸੇ ਬੰਨੇ।
ਉਹ ਆਹੋ ਭਾਬੀ, ਉਹ ਤੇ ਗੱਲ ਹੈਗੀ, ਪਰ ਮੈਨੂੰ ਨਾ ਉਦਾਂ ਮਹਿਸੂਸ ਜਿਹਾ ਹੁੰਦਾ ਵੀ ਮੈਂ ਕੀ ਕਹਾਂ, ਪਰ ਹੁਣ ਮੇਰੇ ਦਿਲ 'ਚ ਆਇਆ ਵੀ ਨਹੀਂ, ਭਾਬੀ ਨੂੰ ਦੱਸ ਦੇਣਾ ਚਾਹੀਦਾ ਵਾ।
ਨਹੀਂ, ਆਹ ਤੇ ਵਧੀਆ ਕੀਤਾ ਤੂੰ ਮੈਨੂੰ ਦੱਸਤਾ ਵਾ ਤੇ।
ਪਰ ਹੁਣ ਤੁਸੀਂ ਫੋਨ ਲਾਓ।
ਮੇਰੇ ਕੋਲ ਸੁੱਖ ਦਾ ਤਾਂ ਨੰਬਰ ਹੈ ਨਹੀਂ ਆ ਤੇ ਜੋਤੀ ਨਾਲ ਹੀ ਗੱਲ ਕਰਨੀ ਪੈਣੀ ਜਿਹੜੀ ਵੀ ਕਰਾਂਗੇ।
ਆਹੋ, ਜੋਤੀ ਕੋਲੋਂ ਹੀ ਲਵਾ ਲਓ ਭਾਵੇਂ, ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਗੱਲ ਤੇ ਕਰੋ।
ਉਹ ਅੱਜ ਆਈ ਨਹੀਂ ਤੇ ਪਤਾ ਨਹੀਂ ਉਹ ਆਪਣੀ ਆਪਣੀ ਜਿਹੀ ਲੱਗਦੀ ਸਾਬੀ ਮੈਨੂੰ ਵੀ, ਤੇ ਮੇਰਾ ਦਿਲ ਹੀ ਨਹੀਂ ਲੱਗਾ ਅੱਜ ਸਾਰੀ ਦਿਨ।
ਹਾਏ, ਮੈਂ ਛੱਡਣ ਗਿਆ, ਮੈਂ ਤੇ ਰਾਹ ਦੇ ਵਿੱਚ ਕੋਈ ਗੱਲ ਵੀ ਨਹੀਂ ਕੀਤੀ, ਵਿਚਾਰੀ ਚੁੱਪ ਕਰਕੇ ਪਿੱਛੇ ਬੈਠੀ ਰਹੀ ਤੇ ਛੱਡ ਕੇ ਮੈਂ ਗਾਂਹ ਆਇਆ।
ਅੱਛਾ। ਉਹ ਤੇ ਤੂੰ ਛੱਡ ਆਇਆ, ਮੈਂ ਨਹੀਂ ਤੇ ਕਿਤੇ ਵੇਖ ਨਾ ਲਿਆ ਹੋਏ ਕਿਸੇ ਨੇ, ਉਹਦੇ ਘਰੇ ਨਾ ਦੱਸਤਾ ਹੋਏ ਕਿ ਇਹਨੂੰ ਮੁੰਡਾ ਛੱਡ ਕੇ ਗਿਆ।
ਭਾਬੀ, ਏਦਾਂ ਮੈਨੂੰ ਪਤਾ ਵੇਖਿਆ ਕਿਸੇ ਨੇ ਨਹੀਂ ਆ, ਬਾਕੀ ਰੱਬ ਜਾਣਦਾ। ਹਾਂ।
ਚੱਲ ਕੋਈ ਨਹੀਂ, ਹੁਣ ਪੁੱਛ ਲੈਂਦੇ ਆ ਫਿਰ ਜੋਤੀ ਨੂੰ ਲਾਉਣੀ ਫੋਨ ਤੇ ਜੋਤੀ ਨੂੰ ਪੁੱਛਦੀ।
ਹਾਂ, ਮੈਂ ਸਹਿਲ ਨੂੰ ਘੱਲਾਂ ਜੋਤੀ ਵੱਲ,
ਆ ਸਹਿਲ ਨੂੰ ਵੇਖ ਲਾ ਭਲਾ।
ਨਹੀਂ ਤੇ ਫੋਨ ਲਾ ਕੇ ਪੁੱਛ ਲਓ ਜੋਤੀ ਨੂੰ ਫੋਨ ਰਾਹੀਂ, ਜੋਤੀ ਨੇ ਕਿੱਥੇ ਆਉਣਾ, ਮੈਨੂੰ ਪਤਾ ਇੱਧਰ ਕਿੰਨਾ ਕੁ ਆਉਂਦੀ ਉਹਦੇ 10 ਫੋਨ ਲਾਉਣੇ ਫੇਰ। ਜੋਤੀ ਨੂੰ ਫੋਨ ਕਰੋ ਵੀ ਤੂੰ ਫੋਨ ਲਾ ਕੇ ਜੋਤੀ ਪੁੱਛ ਆਉਣਾ ਮੈਡਮ ਨੇ ਜਾਂ ਸਾਨੂੰ ਨੰਬਰ ਦੇ ਦੇ।
ਆਹ ਇਹ ਵੀ ਗੱਲ ਹੈਗੀ, ਨੰਬਰ ਨੰਬਰ ਹੀ ਲੈ ਲੈਂਦੇ ਆ ਸਾਰੀਆਂ ਗੱਲਾਂ ਨੂੰ ਜੋਤੀ ਨੂੰ।
ਤੁਸੀਂ ਨੰਬਰ ਹੀ ਲਓ ਜੋਤੀ ਕੋਲੋਂ। ਹਾਂ, ਆਹੋ, ਚਲੋ ਤੁਸੀਂ ਕਰੋ ਜੋਤੀ ਨਾਲ ਗੱਲ, ਲਾ ਲਓ ਮੇਰੇ ਵਾਲੇ ਫੋਨ ਤੋਂ, ਲਾ ਲਓ ਜੋਤੀ ਨੂੰ ਫੋਨ। ਆ ਲਓ, ਲਾ ਦਾਂ?
ਲਾਈ ਦੇ ਮੈਂ ਤੇ।
ਆ ਲਓ, ਮੈਂ ਵੇਖਾਂ ਸਹਿਲ ਨੂੰ।
ਹੈਲੋ ਜੋਤੀ ਬਹੂ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ, ਠੀਕ ਠਾਕ? ਤੇ ਗੱਲ ਸੁਣ ਮੇਰੀ, ਸਹਿਲ ਦੀ ਮੈਡਮ ਨਹੀਂ ਆਈ ਅੱਜ, ਤੇ ਪੁੱਛ ਕੇ ਮੈਨੂੰ ਦੱਸੀ ਆ ਭਲਾ ਕੀ ਗੱਲ, ਆਈ ਕਿਉਂ ਨਹੀਂ ਆ? ਅੱਛਾ ਅੱਛਾ, ਲਾਇਆ ਸੀ, ਹੁਣ ਬੰਦ ਹੋਣ ਡਿਆ ਸੀ? ਕਦੋਂ ਕਿਤੇ ਲਾਇਆ ਸੀ? ਅੱਛਾ, 10 ਕੁ ਮਿੰਟ ਪਹਿਲਾਂ। ਤੇ ਹੁਣ ਮੇਰੇ ਬਹੂ ਲਾ ਫੇਰ ਕਰੀ। ਤੇ ਮੇਰੀ ਗੱਲ ਸੁਣ, ਜੇ ਨਹੀਂ ਤੇ ਸਾਨੂੰ ਨੰਬਰ ਸੈਂਡ ਕਰਦੇ ਹਾਂ, ਠੀਕ ਆ? Okay okay.
ਉਹ ਸਹਿਲ, ਸਹਿਲ,
ਹਾਂਜੀ ਚਾਚੂ।
ਉਹ ਉੱਠ ਵੀ ਪੈ।
ਅਜੇ ਹੁਣੇ ਤੇ ਸੁੱਤਾ, 2 ਘੰਟੇ ਹੋਏ ਆ।
ਮੈਂ ਵੇਖਦਾ ਪੱਠੇ ਵੱਢ ਵੀ ਲਿਆਂਦੇ ਆ ਤੇ ਪੱਠੇ ਪਾ ਵੀ ਦਿੱਤੇ ਆ, ਇੰਨਾ ਨਹੀਂ ਤੂੰ ਥੱਕ ਗਿਆ?
2 ਦਿਨ ਹੋ ਗਏ ਮੈਂ ਸੁੱਤਾ ਨਹੀਂ ਗਾ।
ਸੁੱਤਾ ਨਹੀਂ ਤੂੰ, ਪਖੰਡ ਆਉਂਦੇ ਸਾਰੇ ਤੈਨੂੰ, ਮੈਨੂੰ ਪਤਾ ਹੀ ਆ ਕਿੰਨਾ ਕੁ ਸੁੱਤਾ ਕਿੰਨਾ ਕੁ ਨਹੀਂ ਤੂੰ ਸੁੱਤਾ। ਉਹ ਜਾ ਪ੍ਰਸ਼ਾਦ ਹੀ ਦੇ ਦੇ ਮਾਮਾ, ਬਾਬੇ ਦੇ ਆਇਆ ਤੂੰ।
ਨਹੀਂ ਸੁੱਤਾ। ਮੈਂ ਮੰਮੀ ਨੂੰ ਆਨਾ, ਮੰਮਾ
ਲੈ ਭਾਬੀ ਲਾਗੋਂ ਮੈਂ ਵੀ ਬੈਠਾ ਆਇਆ ਵਾਂ, ਮੈਂ ਨਹੀਂ ਕਹਿ ਸਕਦਾ।
ਆ ਚਾਚੂ ਨੂੰ ਪ੍ਰਸ਼ਾਦ ਦਿਓ। ਦੇ ਦੇ ਮੰਮਾ, ਮੈਨੂੰ ਸੌਣ ਦੋ ਹੁਣ ਘੜੀ।
ਪਖੰਡ ਵੇਖ ਲਓ, ਪਖੰਡੀ ਹੋ ਸਾਰੇ, ਸਭ ਕੰਮ ਦੇ ਲੁਕਾਵੇ ਹੀ ਹੋ।
ਪੂਰਾ ਦਿਖਾਇਆ ਵਾ।
ਹਾਂਜੀ, ਆ ਵੇਖ ਲਓ।
ਮੈਰੂਨ ਚਾਹੀਦਾ ਕਿ ਰੈੱਡ?
ਇਹੀ ਚਾਹੀਦਾ ਵਾ, ਪਰ ਥੋੜਾ ਜਿਹਾ ਠੀਕ ਠੀਕ ਹੀ ਵਿਖਾਓ, ਏਦਾਂ ਮਹਿੰਗਾ ਨਾ ਵਿਖਾਓ।
ਨੋਰਮਲ ਚਾਹੀਦਾ ਜੀ।
ਨਾਰਮਲ ਹੀ ਵਿਖਾਓ।
ਸਾਈਜ਼ ਕਿੰਨਾ? 26 ਵਾਲਾ।
ਵਿਖਾ ਦਿਓ।
ਆਹ ਵੇਖ ਲਓ, ਹੈ ਵਧੀਆ ਜੀ, ਖਰਾਬ ਨਹੀਂ ਹੋਣਾ। ਇਹਨਾਂ ਚ ਡਿਜ਼ਾਈਨ ਹੈਗੇ ਜੀ।
ਇਹੀ ਠੀਕ ਆ ਫਿਰ।
ਹੋਰ ਕਲੀਅਰ ਵੀ
ਦੇ ਦਿਓ ਪਲੀਜ਼। ਚੱਲ ਲੈ ਲੈਨੀ ਆ, ਮੱਥਾ ਹੀ ਡੰਬਣਾ ਵਾ। ਮੈਂ ਵੀ ਕਿਹੜਾ ਆਪਣੇ ਰੀਝ ਨਾਲ ਕਰਨ ਡਈ ਸ਼ਾਪਿੰਗ ਇਹਦੇ ਲਈ, ਮੈਂ ਵੀ ਟਾਈਮ ਪਾਸ ਹੀ ਕਰਨ ਡਈ ਆ, ਗਲੋਂ ਹੀ ਲਾਉਣਾ ਵਾ, ਕਿਸ ਤਰ੍ਹਾਂ ਲਾ ਲਿਆ। ਆਹ ਪੁੱਤ ਤੂੰ ਥੋੜੇ ਜਿਹੇ ਨਾ ਠੀਕ ਠੀਕ ਜਿਹੇ ਵਿਖਾ, ਤੈਨੂੰ ਮੈਂ ਅੱਗੇ ਵੀ ਕਿਹਾ ਸੀ ਵੀ ਘੱਟ ਰੇਂਜ ਵਾਲੇ।
ਆਹ ਵੇਖ ਲਓ। ਨਹੀਂ, ਆਹ ਵੇਖੋ, ਆਹ ਘੱਟ ਰੇਂਜ 'ਚ, ਇੰਨੇ ਮਹਿੰਗੇ ਨਹੀਂ ਹੈਗੇ। ਇਹ ਡਿਜ਼ਾਈਨ ਥੋੜਾ ਵਧੀਆ ਨਾ, ਇੰਨੇ ਮਹਿੰਗੇ ਨਹੀਂ ਹੈਗੇ।
ਹਾਂ,
ਜਾਂ ਫਿਰ ਛੋਟੇ ਆ ਇਹਨਾਂ ਦੇ ਇੱਦਾਂ ਦੇ ਆਉਣੇ ਜੀ।
ਨਹੀਂ ਇਹੀ ਠੀਕ ਆ।
ਠੀਕ ਆ, ਨਾਲੇ ਮੈਚ ਹੋ ਗਏ ਨਾ ਕਲੀਅਰ ਸ਼ੂਏ ਨਾਲ।
ਹਾਂ ਹਾਂ, ਹੋ ਗਏ, ਠੀਕ ਹੈ, ਇਹੀ ਕੁਛ ਬੜਾ ਵਾ।
ਕੋਈ ਨੀ।
ਮੈਂ ਤੇ ਡਈ ਆ ਵੀ ਚੱਲ ਮਾੜਾ ਮੋਟਾ ਟਾਈਮ ਪਾਸ ਹੀ ਕਰਨ ਉਹਨਾਂ। ਇਹ ਮੇਰੀ ਆਪਣੀ ਨਹੀਂ ਹੈਗੀ, ਆਪਣੀ ਹੁੰਦੀ ਤੇ ਮੈਂ ਚੱਜ ਨਾਲ ਰੀਝ ਕਰਦੀ, ਹਰ ਇੱਕ ਚੀਜ਼ ਵਧੀਆ ਲੈਂਦੀ।
ਨਹੀਂ, ਕੋਈ ਨਹੀਂ, ਬਾਕੀ ਤੁਹਾਨੂੰ ਚੀਜ਼ ਦਾ ਕੋਈ ਵਧੀਆ ਹੋਊਗੀ ਚੀਜ਼, ਕੋਈ ਨਹੀਂ। ਹੋਰ ਕਰ ਦਿਓ, ਪਾ ਦਿਓ।
ਬਸ।